Punjabi singer Ria Chutara, Jalandhar. Uh, He's from Jalandhar, and I'm a pretty Ria from Canada. So 2006, he came there for shows. Show le youte ayaa sika. So youte udho asiy kujilu milay. Show during the shows asiy uh, milay number exchange kiti, and youte yaake of course jodha hunda ayake dating and all that. So sadi date shuru huye, and then kala ke tak kafi chalegi, and marriage thi minimum kambha asiy ke matarna karni hai. ਸੋ ਮੈਂ ਉਸ ਚੀਜ਼ ਤੇ ٹرسٹ ਕੀਤਾ ਬਲੀਬ ਕੀਤਾ ਤੇ ਬਸ ਆਮ ਇਮ ਹੇਅਰ ਟੁਡੇ ਮੈਂ ਦਿਨ ショਅ ਲਗਾਨ ਗਈ ਸੀ ਕਿ ਆਪਣੇ ショਅ ਤੋਂ ਬਾਅਦ ਜਦੋਂ ਇਹਨਾਂ ਨੇ ショਅ ਖਤਮ ਹੋ ਗਏ ਕਿੰਨੀ ਦੇਰ ਰੁਕ ਰਹੇ ਨੇ ਇਹ ਸਪਟੰਬਰ 20 ਤੋਂ 2006 ਵਿੱਚ ਵਾਪਸ ਆ ਗਏ ਸੀ ਆਈ ਥਿੰਕ 2025 ਡੇਸ ਰੇ ਸੀ ਉਹ ਬਾਅਦ ਵੀ ਵਿੱਚ ਗਏ ਨੇ ਕਦੀ ਹਾਂਜੀ ਬਹੁਤ ਵਾਰੀ ਗਏ ਆ ਉੱਥੇ ਜਾਂਦੇ ਰਹੇ ਨੇ ਇਵਨ ਆਫਟਰ ਜਦੋਂ ਅਸੀਂ ਇਕੱਠੇ ਸੀਗੇ ਉਦੋਂ ਬਾਅਦ ਮੇਰੇ ਕਾਫੀ ਫੈਮਿਲੀ ਫੰਕਸ਼ਨਸ ਨੇ ਕੈਨੇਡਾ ਅਟੈਂਡ ਕੀਤੇ ਮੇਰੀ ਫੈਮਿਲੀਜ਼ ਨੂੰ ਐਵਰੀ ਈਚ ਫੈਮਿਲੀ ਮੈਂਬਰ ਨੂੰ ਮਿਲਿਆ ਉੱਥੇ ਹਰ ਇੱਕ ਦਿਨ ਨਾਲ ਕਰੇ ਵਿਜ਼ਿਟ ਨਾ ਆਈ ਹੈ ਆਲ দ্য ਪਿਕਚਰਸ ਐਂਡ ਐਵਰੀਥਿੰਗ ਤੇ ਬਾਕੀ ਫੰਕਸ਼ਨਸ ਆ ਰਹੀ ਨੇ ਅਟੈਂਡ ਕੀਤੇ ਤੇ ਕੈਨੇਡਾ ਜਾਂਦਾ ਹੈ ਤੁਸੀਂ ਕਿੰਨੀ ਗਏ ਤੁਸੀਂ ਕਦੋਂ ਆਏ ਹੋ ਨਾਲ ਦੇ ਨਾਲ ਇੱਥੇ ਇੰਡੀਆ ਦੇ ਵਿੱਚ ਮੈਂ 2007 ਦੇ ਵਿੱਚ ਇੱਥੇ ਉਹਨਾਂ ਕੋਲ ਆ ਗਈ ਸੀ ਆਤਮ ਸਿੰਘ ਅਰਬਨ ਸਟੇਟ ਕਪੂਰਖਲਾ ਅਸੀਂ ਰਹਿੰਦੇ ਰਹੇ ਹਾਂ 6 ਇਅਰਸ ਵੀ ਲਵਡ ਟੁਗੇਦਰ ਸੋ ਸੀ ਉੱਥੇ 13 ਦੇ ਵਿੱਚ ਮੈਂ ਵਨ ਬਿਕਮ ਪ੍ਰੈਗਨੈਂਟ ਫਿਰ ਮੈਂ ਕੈਨੇਡਾ ਵਾਪਸ ਗਈ ਸੀ ਟੂ ਗਿਵ ਅ ਬਰਥ ਟੂ ਮਾਈ ਚਾਈਲਡ ਤੇ ਹੁਣ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ ਤੇ ਰੀਸੈਂਟਲੀ ਪਹਿਲਾਂ ਤੁਹਾਡੀ ਕਦੋਂ ਗੱਲ ਹੋਈ ਸੀ ਤੇ ਐਫ ਆਈ ਆਰ ਦਰਜ ਕਰਾਉਣ ਦੇ ਵਿੱਚ ਕਿੰਨਾ ਕੁ ਸਮਾਂ ਫਰਕ ਰਿਹਾ ਅਮ ਲਾਸਟ ਗੱਲ ਸਾਡੀ ਹੋਈ ਸੀ ਅਕਤੂਬਰ 24 ਨੂੰ uh, 2024 ਅਮ um, ਮੰਥ 1 ਐਂਡ 1.5 ਮੰਥ ago ਸੋ ਉਦੋਂ ਮੈਨੂੰ ਕਾਲ ਕੀਤੀ ਸੀ ਉਹਨਾਂ ਨੇ ਬਸ ਇਹ ਹੀ ਕਿ ਮੈਂ ਤੁਹਾਨੂੰ ਸਮਝਾਉਂਦਾ ਆ ਤੇ ਮੈਂ ਇਦਾਂ ਆ ਪਹਿਲਾਂ ਉਦਾਂ ਮੈਨੂੰ ਡਰਾਉਂਦੇ ਧਮਕਾਉਂਦੇ ਰਹੇ ਫਿਰ ਮੈਨੂੰ ਪਿਆਰ ਨਾਲ ਕਿ ਤੂੰ ਸੁਣ ਲੈ ਕਿ ਕਿ ਨੂੰ ਉਹ ਪਤਾ ਲੱਗ ਗਿਆ ਸੀ ਕਿ ਮੈਂ ਕੰਪਲੇਂਟ ਕਰਤੀ ਆ ਸੋ ਇਹ ਮੈਨੂੰ ਕਹਿ ਰਿਹਾ ਸੀ ਕਿ ਕੀ ਹੋ ਜਾਊਗਾ ਕੰਪਲੇਂਟ ਕਰਕੇ ਤੂੰ ਘਰ ਖਰਾਬ ਕਰ ਲੇਂਗੀ ਆਪਣਾ ਵੀ ਘਰ ਜਿਹੜਾ ਹੈ ਹੀ ਨਹੀਂ ਉਹ ਮੈਂ ਕੀ ਖਰਾਬ ਕਰੂੰਗੀ ਆਫਟਰ ਅਪੀਅਰ

ਔਰ ਪੂਰੀ ਤਰ੍ਹਾਂ ਉਹਨਾਂ ਨੇ ਸਹਿਯੋਗ ਕੀਤਾ ਨਾਈਸਲੀ ਟ੍ਰੀਟ ਵੀ ਕੀਤਾ ਵਧੀਆ ਪਰ ਜਿਹੜਾ ਜਿਵੇਂ ਉਹਨੇ ਲੋਕਲ ਸਿੰਗਰ ਇੱਕ ਸਿੰਗਰ ਆ ਉਹ ਪਾਵਰ ਤੁਹਾਨੂੰ ਤੁਸੀਂ ਮੈਸੇਜ ਤੇ ਸੁਣੀ ਚੁੱਕੇ ਆ ਕਿ ਉਹ ਪਾਵਰ ਆਪਣੀ ਦੱਸ ਰਿਹਾ ਆ ਪੋਲਿਟੀਕਲ ਦਬਾਅ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕਿ ਪੁਲਿਸ ਤੇ ਵੀ ਹੋ ਰਿਹਾ ਹੈਗਾ ਉਹ ਆਪਣੀ ਜੌਬ ਕਰ ਰਹੇ ਆ ਪਰ ਉਹ ਐਂਡ ਆਫ ਦਿ ਡੇਅ ਓਮਪਲੋਈਜ਼ ਨੇ ਵਿਚਾਰੇ ਉਹ ਪ੍ਰੈਸ਼ਰ ਥੱਲੇ ਹੈਗੇ ਨੇ ਪਰ ਉਹ ਆਪਣਾ ਕੰਮ ਕਰੀ ਜਾ ਰਹੇ ਹੈਗੇ ਨੇ ਸੋ ਮੈਂ ਉਹਨਾਂ ਤੋਂ ਇਹੀ ਹੋਪ ਕਰਦੀ ਆ ਔਰ ਕਿ ਉਹ ਉਹਨੂੰ ਜਲਦੀ ਤੋਂ ਜਲਦੀ ਅਰਸਟ ਕਰ ਲਾਂਗੇ लग रहा है कि इस क्योंकि ऑलरेडी एफ आई आर दर्ज करवाई हुई है हम लड़ाई लड़नी पै रही है कितने ना कि मुसीबत का सामना करना पै रहा है प्रेशर है इसकी तुम किया जा रहा आपका या एफ आई आर दर्ज जी करवाई है वापसी या शिकायत को लेके किस तरह की कोई मैंटली हरासमेंट वगैरह ऑनेस्टली दसा मैं तुम्हें सच इमोशनल आंसर जी मैं लास्ट ट्वेल्व ईयरस मैंटली हरासमेंट सही है सिंगल मदर होकर बच्चे एंड कल्याण ਇਹ ਕੁਝ ਵੀ ਨਹੀਂ ਹੋਵੇ ਮੋਰੇ ਕੁਝ ਵੀ ਨਹੀਂ ਹੋ ਜਾ ਮੋਰੇ ਹੈਗਾ ਐਂਡ ਆਮ ਰੈਡੀ ਫਾਰ ਇਟ ਜਿੱਦਾਂ ਮੈਂ ਦੱਸਿਆ ਜਦੋਂ ਇੱਕ ਕੁੜੀ ਵਾਈਫ ਹੁੰਦੀ ਆ ਸਿਸਟਰ ਹੁੰਦੀ ਐਨੀ ਸਟਰੋਂਗ ਨਹੀਂਦੀ ਜਦੋਂ ਮਦਰ ਹੁੰਦੀ ਆ ਦੁਨੀਆ ਦੀ ਕੋਈ ਪਾਵਰ ਉਹਨੂੰ ਹਰਾ ਨਹੀਂ ਸਕਦੀ ਪਰ ਮੈਨੂੰ ਕੋਈ ਪਾਵਰ ਹਰਾ ਨਹੀਂ ਸਕੂਗੀ ਇਟਸ ਅਬਾਊਟ ਮਾਈ ਸਨ ਪਰ ਮੈਨੂੰ ਕੋਈ ਵੀ ਹਰਾ ਨਹੀਂ ਸਕੂਗੀ ਲੱਗ ਰਿਹਾ ਕਿ ਚੁਕਿ ਹੁਣ ਤੁਸੀਂ ਪਾਰਟਿਕੂਲਰ ਤੇ ਇੱਥੇ ਰਹਿ ਨਹੀਂ ਰਹੇ ਤੁਹਾਨੂੰ ਆਣਾ ਜਾਣਾ ਪੈ ਰਿਹਾ ਬੰਦਾ ਵੈਸੇ ਹੀ ਰਾਸ ਹੋ ਜਾਂਦਾ ਕਿ ਇੱਕ ਕਾਫੀ ਲੌਂਗ ਡਿਸਟੈਂਸ ਦਾ ਸਫਰ ਹੁੰਦਾ ਹੈ ਔਰ ਕਤਿ ਉਹ ਐਪੀਆ ਰਿਜਿਸਟਰ ਕਰਾਈ ਹੈ ਲੱਗਦਾ ਹੈ ਕਿ ਇਨਸਾਬ ਮਿਲ ਪਾਏਗਾ ਲੜਾਈ ਚਿਤ ਪਾਉਂਗੇ ਉਸ ਨੂੰ ਸਜ਼ਾ ਹੋ ਪਾਏਗੀ ਜਾਂ ਉਹ ਅਰੈਸਟ ਹੋ ਪਾਏਗਾ ਮੈਨੂੰ ਉਮੀਦ ਪੂਰੀ ਹੈ ਲੱਗ ਵੀ ਰਿਹਾ ਆ ਕਿਉਂਕਿ ਜੇ ਸੱਚ ਦਾ ਸਾਥ ਸਾਰੇ ਦੇਣਗੇ ਬਾਕੀ ਤੁਸੀਂ ਹੈਗੇ ਆ ਮੀਡੀਆ ਚਾਹੇ ਤਾਂ ਕੁਛ ਨਹੀਂ ਕੀ ਨਹੀਂ ਕਰ ਸਕਦਾ ਹੈਗਾ ਰਾਈਟ ਉਹਨੇ ਮੀਡੀਆ ਨੂੰ ਇਹ ਗੱਲ ਕੱਢੀ ਔਰ ਮੈਂ ਮੀਡੀਆ ਨੂੰ ਹੀ ਰਿਕਵੈਸਟ ਕਰ ਰਹੀ ਹੈਗੀ ਆ ਸੋ ਸਭ ਕੁਝ ਹੋ ਸਕਦਾ ਸਭ ਕੁਝ ਕਰ ਸਕਦਾ ਕੱਦ ਤੱਕ ਪੋਲੀਟੀਕਲ ਦਬਾਅ ਪਾਊਗਾ ਜਿਹੜੇ ਆਫੀਸਰਸ ਵੀ ਨੇ ਉਹ ਵੀ ਕਿਤੇ ਨਾ ਕਿਤੇ ਫੈਮਿਲੀ ਮੈਂਬਰਸ ਹੈਗੇ ਨੇ ਕਿਤੇ ਨਾ ਕਿਤੇ ਦੋ ਮਿੰਟ ਲਈ ਬੈਠ ਕੇ ਸੋਚਣਗੇ ਤਾਂ ਸਹੀ ਇਫ ਥਿਸ ਹੈਪਨ ਟੂ देयर ਡਾਟਰ ਐਂਡ ਸਿਸਟਰ ਜੇ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਨਾਲ ਇਹ ਹੈਪਨ ਹੁੰਦਾ ਕਿ ਉਸਟਿਲ ਸਪੋਰਟ ਕਰਦੇ ਇਦਾਂ ਦੇ ਪਰਸਨ ਰਾਈਟ ਸੋ ਮੈਂ ਉਹਨਾਂ ਨੂੰ ਵੀ ਰਿਕਵੈਸਟ ਕਰੂੰਗੀ ਜੋ ਇਹਨੂੰ ਸਪੋਰਟ ਕਰ ਰਹੇ ਹੈਗੇ ਨੇ ਕਿ ਤੁਸੀਂ ਇੱਕ ਬਾਰ ਇਹ ਸੋਚ ਕੇ ਦੇਖੋ ਕਿ ਜਦੋਂ ਕਿਸੇ ਕੁੜੀ ਨੂੰ ਇਦਾਂ ਕੋਈ ਖਰਾਬ ਕਰਦਾ ਆ ਕੁੜੀ ਕਲੋਂ ਤੁਹਾਡੀ ਫੈਮਲੀ ਮੈਂਬਰ ਵੀ ਹੋ ਸਕਦੀ ਹੈਗੀਆ ਸੋ ਡੋਨਟ سپورਟ ਥੀਸ ਪੀਪਲ ਪਲੀਜ਼ ਬਚਾ ਲਓਗੇ ਤੁਸੀਂ ਸਰਕਾਰ ਨੂੰ ਪੁਲਿਸ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਡੈਫੀਨਿਟਲੀ ਮੈਂ ਰਿਕਵੈਸਟ ਕਰੂੰਗੀ ਹੱਥ ਛੋੜ ਕੇ ਸਾਰਿਆਂ ਨੂੰ ਇੱਥੇ ਦੇ ਮੀਡੀਆ ਨੂੰ ਇੱਥੇ ਦੇ ਸਾਰੇ ਗਵਰਨਮੈਂਟ ਨੂੰ ਪੁਲਿਸ ਤਾਂ ਮੇਰੀ ਸਪੋਰਟ ਕਰ ਹੀ ਰਹੀ ਹੈ ਪੁਲਿਸ ਦਾ ਥੈਂਕ ਯੂ ਮੈਂ ਕਰੂੰਗੀ ਬਹੁਤ ਕਿ ਉਹਨਾਂ ਨੇ ਮੇਰਾ ਇੱਥੇ ਤੱਕ ਸਾਥ ਦਿੱਤਾ ਔਰ ਮੈਂ ਉਮੀਦ ਕਰਦੀ ਆ ਕਿ ਉਹ ਨੈਕਸਟ ਵੀ ਮੈਨੂੰ ਇਦਾਂ ਹੀ ਸਾਥ ਦੇਣਗੇ ਤੇ ਬਾਕੀ ਇੱਥੇ ਦੇ ਲੋਕ ਜਿਹੜੇ ਦੁਨੀਆ ਆ ਬਹੁਤ ਇਮੋਸ਼ਨਲ ਪੀਪਲ ਆ ਉਹ ਮੇਰੀ ਫੀਲਿੰਗਸ ਤੇ ਇਮੋਸ਼ਨਸ ਨੂੰ ਪ੍ਰੋਪਰ ਸਮਝਣਗੇ ਕਿ ਮੈਂ ਕਿਸ ਚੁੰੰਗੀ ਹੈਗੀ ਆ ਕਿਸ ਟਾਈਮ ਚੁੰੰਗੀ ਹੈਗੀ ਆ ਔਰ ਉਹ 12 ইয়ারਸ ਮੇਰੇ ਲਈ ਮੈਂ ਇੱਕ ਬਹੁਤ ਸਜਾ ਬੁਰੀ ਕੱਟੀ ਹੈਗੀ ਆ ਮੇਰਾ ਬੇਟਾ ਜੇ ਮੇਰਾ ਬੇਟਾ ਮੇਰੇ ਕੋਲ ਨਾ ਹੁੰਦਾ ਜਾਂ ਮੇਰਾ ਬੇਟਾ ਮੈਨੂੰ ਪਾਵਰ ਨਾ ਦਿੰਦਾ ਮੈਂ ਸ਼ਾਇਦ ਇੱਥੇ ਅੱਜ ਖੜੀ ਜਾਂ ਬੈਠੀ ਨਾ ਹੁੰਦੀ ਮੇਰਾ ਬੇਟਾ ਹੀ ਮੈਨੂੰ ਇੱਥੇ ਤੱਕ ਭੇਜਣ ਆ ਲਾਇਆ ਮੇਰਾ ਬੇਟਾ ਹੀ ਕਹਿ ਰਿਹਾ ਕਿ ਵਾਈ ਡੋਂਟ ਯੂ ਫਾਈਟ ਹੀ ਮਿਸਾਲਫੇ ਤੂੰ ਕੱਦ ਤੱਕ ਮੇਰੇ ਬੇਟੇ ਨੇ ਕਿਹਾ ਮਮਾ ਜਦੋਂ ਮੈਂ 8 ਇਅਰ 올ਡ ਸੀਗਾ ਮੈਨੂੰ ਉਹ ਇੰਟਿਊਸ਼ਨ ਹੋਣ ਲੱਗੀ ਸੀ ਕਿ ਡਾਡਾ ਇਜ਼ ਅ ਫੇਕ ਕਿ ਉਹ ਸਿਰਫ ਟਾਈਮ ਪਾਸ ਲਈ ਮੈਨੂੰ ਗੱਲ ਕਰਦਾ ਆ ਤੈਨੂੰ ਲਵ ਨਹੀਂ ਕਰਦਾ ਕਿਉਂਕਿ ਜਦੋਂ ਮੈਂ ਨਾਲ ਗੱਲ ਕਰਦਾ ਉਹਨੇ ਕਦੇ ਨਹੀਂ ਕਿਹਾ ਵੀ ਮੈਂ ਮਮਾ ਨਾਲ ਗੱਲ ਕਰਨੀ ਮਮਾ ਕਿੱਧਰ ਉਹ ਸ ਦੈਟਸ ਇਟ ਤੁਸੀਂ ਆਲਵੇਸ ਕਰਾਈ ਕਰਦੇ ਆ ਉਹਨੇ ਬੜੇ ਮੈਸੇਜਸ ਛੱਡੇ ਡਾਡਾ ਮਮਾ ਸ਼ੀ ਲਵਸ ਯੂ ਸੋ ਮਚ ਕਿਸੇ ਫੰਕਸ਼ਨ ਤੇ ਗਏ ਸਾਰੇ ਕਪਲ ਸਲੋ ਡਾਂਸ ਕਰ ਰਹੇ ਸੀ ਮਾਈ ਸਨ ਵਾਸ ਸਟਾਰਟ ਕਰਾਈਂਗ ਕਿਉਂਕਿ ਮੈਂ ਬੈਠੀ ਸਾਰੇ ਕਪਲਸ ਨੂੰ ਦੇਖ ਰਹੀ ਸੀ ਦੈਟ ਵਾਸ ਅ ਇਮੋਸ਼ਨਲ ਮੂਮੈਂਟ ਔਰ ਉਸ ਵਕਤ ਉਹਨੇ ਆ ਕੇ ਮੈਸੇਜ ਛੱਡਿਆ ਕਿ ਡਾਡਾ ਮਮਾ ਇਕੱਲੇ ਸੀਗੇ ਮੈਂ ਬਹੁਤ ਬੈਡ ਫੀਲ ਕਰ ਰਿਹਾ ਮੈਂ ਚਾਹਨਾ ਕਿ ਤੁਸੀਂ ਆਮੋ ਮਮਾ ਕੋਲ ਔਰ ਮਮਾ ਤੇ ਤੁਸੀਂ ਇਕੱਠੇ ਡਾਂਸ ਕਰੋ ਨਾ ਵੀ ਕੈਨ ਹੈਵ ਅ ਟ੍ਰਿਪ ਟੁਗੇਦਰ ਸਾਰੇ ਪਾਸੇ ਉਹ ਮੈਨੂੰ ਸਮਝਾਉਣ ਵਾਲਾ ਮੇਰਾ ਬੇਟਾ ਆ ਮੈਂ ਹੁਣ ਤੱਕ ਇਮੋਸ਼ਨਲੀ ਜਦੋਂ ਤੁਸੀਂ ਕਿਸੇ ਵੀ ਕਦੇ ਗੱਲ ਕਰੋਗੇ ਫੈਮਲੀ ਮੈਂਬਰ ਮੈਨੂੰ ਸਾਰੇ ਕਹਿੰਦੇ ਸੀ ਕਿ ਟੂ ਮੱਚ ਅਟੈਚਡ ਆ ਉਹਦੇ ਨਾਲ ਉਹਨੂੰ ਲਿਸਨ ਕਰੀ ਜਾਂਦੀ ਆ ਉਹਦੀ ਝੂਠ ਤੇ ਬਲੀਵ ਕਰੀ ਜਾਂਦੀ ਆ ਔਰ ਮੇਰੇ ਸਾਹਮਣੇ ਮੈਨੂੰ ਕਿਹਾ ਡੋਨਟ ਬਲੀਵ ਹਮ ਔਰ ਉਹਨੇ ਮੈਨੂੰ ਸਟਰੋਂਗਲੀ ਕਿਹਾ ਕਿ ਮਮਾ ਕੋ ਅੱਜ ਵੀ ਉਹਨੇ ਮੈਨੂੰ ਹਰ ਕੀਤਾ ਕਿਸ ਕੀਤਾ ਔਰ ਕਹਿੰਦਾ 올 ਦਾ ਬੈਸਟ ਯੂ ਆ ਵੰਡਰ ਵਮਨ ਯੂ ਕੈਨ ਹਾ ਫਾਈਟ ਉਦੋਂ ਉਹਨੇ ਮੈਸੇਜ ਕਰਕੇ ਆਪਣੇ ਫਾਦਰ ਨੂੰ ਕਹਿ ਦਿੱਤਾ ਕਿ ਤੁਸੀਂ ਆਫਿਸ ਆ ਬਟ ਸਟਿਲ ਹੀ ਵਾਂਟਸ he doesn't want he doesn't <laughs> want he said ਉਹਨੇ ਮੈਨੂੰ ਇੱਕੋ ਹੀ ਗੱਲ ਕਹੀ ਮੈਂ ਉਹਦੇ ਨਾਲ ਬੈਠ ਕੇ ਜਦੋਂ ਗੱਲ ਕੀਤੀ ਪਤ ਜੇ ਕਾਲੋਂ ਮਮਾ ਵਾਂਟਸ ਬੀ ਵਿਦ ਹਿਮ ਵਾਟਸ ਯੂਰ ਰੈਕ ਕਹਿੰਦਾ ਮੈਂ ਤੈਨੂੰ ਛੱਡ ਦੂੰਗਾ ਹੀ ਸੈਡ ਕੇ ਮਮਾ ਹੀ ਸੈਡ ਕਿ ਨੋ ਜੇ ਉਹ ਕਹਿ ਸਕਦਾ ਮੈਂ ਉਹਦਾ ਸਾਨੀ ਮੈਂ ਕਿਉਂ ਨਹੀਂ ਕਹਿ ਸਕਦਾ ਹੀ ਇਜ਼ ਨਾਟ ਮਾਈ ਫਾਦਰ ਮੇਰੀ ਰਿਸਪੈਕਟ ਮੈਂ ਕਿਉਂ ਨਹੀਂ ਕਹਿ ਸਕਦਾ ਮੇਰੀ ਇਨਸਰਟ ਕੀਤੀ ਆ ਨਹੀਂ ਕੱਲ ਕੇ ਉਹ ਆਪਣੀ ਫੈਮਿਲੀ ਵੀ ਛੱਡ ਕੇ ਜਿਹੜੀ ਉਹ ਆਪਸ ਕਹਿ ਰਹੀ ਸੀ ਉਹ ਕਿਉਂ ਉਹਨਾਂ ਦੇ ਬੱਚੇ ਨਹੀਂ ਹੈਗੇ ਬੱਚਿਆਂ ਦੀ ਕੋਈ ਫਾਲਟ ਨਹੀਂ ਹੈ ਉਹ ਨਿੱਕੇ ਬੱਚਿਆਂ ਦੀ ਚਾਹੇ ਉੱਥੇ ਨੇ ਚਾਹੇ ਉੱਥੇ ਆ ਨਾ ਉਹਨਾਂ ਦਾ ਕਸੂਰ ਆ ਆਮ ਨਾਟ ਦੈਟ ਕਾਈਂਡ ਆਫ ਅ ਮੈਨ ਮਦਰ ਸਾਰੇ ਬੱਚੇ ਸੇਮ ਹੁੰਦੇ ਆ ਸੋ ਬੱਚਿਆਂ ਨੂੰ ਉਹਨਾਂ ਨੂੰ ਵੀ ਫਾਦਰ ਚਾਹੀਦਾ ਆ ਉਨਾ ਦੇ ਵੀ ਕੋਈ ਗਲਤੀ ਬੱਚਿਆਂ ਦੀ ਤਾਂ ਕੋਈ ਗਲਤੀ ਨਹੀਂ ਨਾ ਉਹ ਇੰਡਸਟਰੀਜ਼ ਜਾ ਕੇ ਮਤ ਕਿ ਉਹਨੂੰ ਇੱਕ ਸਰਦਨ ਖਜਾਬ ਉਸ ਪਰਸਨ ਨੂੰ ਮਰਨੀ ਚਾਹੀਦੀ ਹੈ ਬੱਚਿਆਂ ਨੂੰ ਨਹੀਂ ਮਰਨੀ ਚਾਹੀਦੀ